ਹਾਂਜੀ, ਕਿਆ ਹਾਲ ਚਾਲ ਆ ਸੰਗਤੇ? ਤੇ ਸਾਰੇ ਚੜ੍ਹਦੀ ਕਲਾ ਚੋਂ। ਟਰੱਕ ਲੈ ਜਾਂਦਾ ਜੀ ਇੱਧਰ ਪੰਪ ਕੋਲੇ, ਉਧਰੋਂ ਮੈਂ ਹੁਣ ਸ਼ੀਸ਼ੇ ਊਸ਼ੇ ਸਾਫ਼ ਕਰਕੇ ਤੇ ਅੰਦਰ ਜਾ ਕੇ ਆਉਣੇ ਆ, ਫਿਰ ਤੁਰਦੇ ਆ। ਨਿਕਲੀਏ। ਭਰ ਲਓ, ਭਰ ਲਓ, ਵਾਸ਼ਰ ਫਲੂਇਡ ਭਰ ਲਓ, ਭਰ ਲਓ। ਫ੍ਰੀ ਟ੍ਰਿਪ ਕਰ ਗਏ ਸੀ ਆਪਾਂ, ਆਹ ਸ਼ੀਸ਼ੇ ਊਸ਼ੇ ਸਾਫ਼ ਕਰਤੇ ਜਿੰਨੇ ਕੁ ਹੋਏ, ਕਿਉਂਕਿ ਸਾਰਾ ਜੰਮਿਆ ਪਿਆ ਯਾਰ ਆਸਾ ਪਾਸਾ ਨਾ। ਜਦੋਂ ਆਪਾਂ ਉੱਥੋਂ ਕੱਲ ਲੰਘ ਆਏ ਆ, ਪਹਿਲਾਂ ਤਾਂ ਆਪਾਂ ਨੂੰ ਉਹ ਖਰਾਬ ਮਿਲਿਆ, ਆਪਾਂ ਨੂੰ 401 ਸਹੀ ਮਿਲਿਆ। ਤੇ ਬਾਈ ਰਾਤ ਨੂੰ ਸਾਰਾ ਜੰਮ ਗਿਆ 401 ਤੇ ਬਹੁਤ ਐਕਸੀਡੈਂਟ ਹੋਈ ਜਾਂਦੇ ਹੋਏ ਆ ਰਾਤ ਉਹਦੇ ਤੇ। ਆਹ ਕਿਵੇਂ ਰਹਿ ਗਈ, ਇਹਨੂੰ ਵੀ ਲਾਵਾਂ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਰੱਖਿਓ। ਸਟਾਰਮ ਤਾਂ ਮੇਰੇ ਹਿਸਾਬ ਨਾਲ ਕੱਲ ਲੰਘ ਗਿਆ, ਬਾਕੀ ਦੇਖਦੇ ਆ। ਹਿਸਾਬ ਲਾ ਲਓ ਕਿੱਧਰੋਂ ਤੁਰਿਆ, ਉਧਰੋਂ ਮੰਨ ਲਓ Winnipeg ਵਾਲੀ ਸਾਈਡ ਤੋਂ USA ਚੋਂ ਫਾਰਗੋ ਤੋਂ ਨਾ ਆਇਆ ਹੁੰਦਾ ਹੁੰਦਾ, ਕਿੱਧਰ ਤੇ ਕਿੱਧਰ ਮਾਰ ਕਰਦਾਗਾ। इसी को तो स्टॉर्म बोलते हैं रे भैया। ਦੇਖੀਏ ਕਿੱਥੇ ਜਾਵਾਂਗੇ ਅੱਜ। ਅੱਜ ਆਪਸਲਾ ਜਾਂ ਅਗਨੇਸ਼ ਜਾਊ ਬੁੱਕ, ਜੇ ਰੋਡ ਰਾਡ ਸਹੀ ਰਿਹਾ। ਜਾਂ ਤਾਂ ਰੁਕ ਜਾਂਗੇ ਉੱਥੇ ਉਹ ਢਾਬੇ ਤੇ ਆਪਸਲਾ ਵਾਲੇ ਤੇ। ਆਹ ਨਾ ਮੈਨੀਟੋਲਨ ਵਾਲਾ ਜਾਂਦਾ। ਤੁਸੀਂ ਇਹ ਦੇਖੋ, ਜੇ ਮੈਨੀਟੋਲਨ ਵਾਲਾ ਬਿਨਾਂ ਪਾਸਿੰਗ ਲੇਨ ਤੋਂ ਕਿਸੇ ਨੂੰ ਕ੍ਰਾਸ ਕਰੂ ਤੇ ਉਹਨੇ ਕਿੰਨਾ ਕੁ ਇਹਨੂੰ ਖੱਜਲ ਕੀਤਾ ਹੋਊਗਾ। ਇਹ ਤਾਂ ਖੈਰ 90 ਤੇ ਵੀ ਨਹੀਂ ਜਾ ਰਿਹਾ। ਪਿੱਕੇ ਵਾਲਾ ਸੀ ਬਾਬੇ, ਇਹਨੇ ਉਹਨੂੰ ਇੰਨਾ ਕੁ ਜ਼ੋਰ ਲਾ ਕੇ ਕ੍ਰਾਸ ਕੀਤਾ, ਉਹ ਵੀ ਹਰਾਮੀ ਸੀ, ਉਹ ਇਹਦੇ ਬਰਾਬਰ ਭਜਾ ਲੈਂਦਾ ਸੀਗਾ। ਮੈਂ ਉਹਦਾ ਹੈਰਾਨ ਹੋਈ ਜਾਂਦਾ ਤੇ ਪਰ ਇਹ 100 ਪਲੱਸ ਛੱਡੀ ਜਾਂਦਾ। ਜਾਂ ਤਾਂ ਇਹ ਹੋ ਸਕਦਾ ਟ੍ਰੇਲਰ ਕਿਸੇ ਕੋਲੇ ਆ ਮੈਨੀਟੋਲਨ ਦਾ, ਉਹ ਤਾਂ ਇੰਨਾ ਭਜਾਉਂਦੇ ਭਜਾਉਂਦੇ ਨਹੀਂ 90 ਤੋਂ ਉੱਤੇ। ਇਹ ਜਹਾਜ਼ ਬਣਾਈ ਤੁਰਿਆ ਜਾਂਦਾ, ਮੈਨੂੰ ਨਹੀਂ ਰਾਹ ਦੇ ਰਿਹਾ, ਹੋਰ ਤਾਂ ਕੀ। ਪਾਸਿੰਗ ਲੇਨ ਆ ਗਈ ਓਏ, ਪਾਸਿੰਗ ਲੇਨ ਆ ਗਈ। ਆਏ ਆਏ, 2 ਕਿਲੋਮੀਟਰ ਤੇ ਪਾਸਿੰਗ ਲੇਨ ਆ, ਦੇਖਦੇ ਆ ਕਿਉਂ ਨਾ ਆਏ। ਬਾਕੀ ਦੀ ਇਹ ਆ 11 ਦੇ ਵਿਊ ਦੇ ਨਜ਼ਾਰੇ, ਨਜ਼ਾਰੇ ਵੀਰਿਓ। ਯਾਰ ਆਹ ਕਿਹੜਾ ਦਰਖਤ ਆ ਨਾ, ਦੇਖੋ ਇਹਦਾ ਕੋਈ ਪੱਤਾ ਨਹੀਂ ਝੜਦਾ, ਏਡਾ ਕੁ ਬੇਸ਼ਰਮ ਆ। ਆਹ ਉੱਤੇ ਕਿੰਨੀ ਕਿੰਨੀ ਸਨੋ ਖੜੀ ਆ ਨਾ ਇਹਦੇ, ਇਹਨੇ ਸਾਰੀ ਸਨੋ ਆਈਂ ਰਹਿਣਾ, ਕੋਈ ਪੱਤਾ ਨਹੀਂ ਝੜਦਾ ਇਹਦਾ ਕੋਈ ਕਦੇ ਵੀ। ਇਹ ਹਮੇਸ਼ਾ ਹੀ ਰਹਿੰਦਾ, ਗਰਮੀ ਹੋਵੇ ਸਿਆਲ ਹੋਵੇ। ਇਹਨਾਂ ਦੇ ਨਾ ਇੱਧਰਲੀ ਸਾਈਡ ਕੌਕਰੇਨ ਪਹੁੰਚ ਗਿਆ।
ਰਾਈਟ ਸਾਈਡ ਜੇ ਮੈਂ ਦੱਸਦਾ ਉਹਨਾਂ ਵੀ ਅੰਟਾਰੀਓ ਤੇ ਮੈਂ ਖਾਸ ਕਰਕੇ ਕੈਨੇਡਾ ਦੇ ਹੀ ਲਾ ਲਓ, ਹਰ ਇੱਕ ਸ਼ਹਿਰ 'ਚ ਕੁਛ ਨਾ ਕੁਛ ਬਣਿਆ ਹੋਇਆ ਹੈਗਾ, ਵੀ ਸਟੈਚੂ ਲਾ ਲਓ ਕੁਛ ਵੀ। ਇਹਨਾਂ ਦੇ ਬਣਿਆ ਹੋਇਆ ਹੈਗਾ, ਇਹਦਾ ਨਾਂ ਹੈਗਾ ਕੌਕਰੇਨ। ਇਹਨਾਂ ਨੇ ਬਣਾਇਆ ਹੋਇਆ ਹੈਗਾ ਉਹ ਭਾਲੂ ਜਿਹਾ। ਤੁਹਾਨੂੰ ਦਿਖਾਉਣਾਗਾ ਜੇ ਦਿਸਿਆ ਤਾਂ, ਕਿਉਂਕਿ ਕੈਮਰਾ ਲੱਗਿਆ ਹੋਇਆ ਹੈਗਾ ਆਪਣਾ ਉਹਦੇ 'ਚ, ਸ਼ਾਇਦ ਹੁਣ ਉਹਨੂੰ ਮੈਂ ਹੱਥ 'ਚ ਤਾਂ ਫੜ ਨਹੀਂ ਸਕਦੇ। ਸਕੇਲ ਬੰਦ। ਇੱਥੇ ਆ ਰਾਈਟ ਸਾਈਡ ਆ। ਹਰ ਇੱਕ ਸ਼ਹਿਰ 'ਚ ਕੋਈ ਨਾ ਕੋਈ ਬਣਿਆ ਹੋਇਆ, ਕੋਈ ਨਾ ਕੋਈ ਮੰਨ ਲਓ ਉਹਦੀ ਪਹਿਚਾਣ ਦੇ ਤੌਰ ਤੇ ਲਾ ਲਓ ਜਾਂ ਉਹਦਾ ਮੀਨਿੰਗ ਆ ਕੋਈ ਨਾ ਕੁਛ। 7 ਸਿਸਟਮ ਵਾਲਾ ਕਿੱਧਰ ਆ? ਕਿੰਨਾ ਨੰਬਰ ਆ? 12 ਨੰਬਰ। ਮਤਲਬ ਪ੍ਰੋਬਲਮ ਆ ਗਈ ਕੋਈ। ਆਹ ਜਿੱਥੇ ਕੌਕਰੇਨ ਲਿਖਿਆ ਹਨਾ, ਉਹਦੇ ਮਗਰਲੀ ਸਾਈਡ ਉਹਦਾ ਦਿਸਣਾ ਹੀ ਨਹੀਂ, ਕਿਉਂਕਿ ਚਿੱਟੀ ਸਨੋ ਪਈ ਆ ਚਾਰੇ ਪਾਸੇ, ਚਿੱਟੇ ਰੰਗ ਦਾ ਹੀ ਉਹ ਆ। ਚਿੱਟੀ ਸਨੋ ਤੇ ਚਿੱਟੇ ਰੰਗ ਦਾ ਉਹ। ਇਹ ਕੀ ਹੋ ਗਿਆ ਜਿੱਥੇ ਆਹ ਕੌਕਰੇਨ ਲਿਖਿਆ ਆ ਸੀ ਕੌਕਰੇਨ।
Turn left on Highway 11.
7 ਸਿਸਟਮ ਦਾ ਇੱਕ ਆ ਗਿਆ, ਇਹ ਹੈਗਾ 33 ਨੰਬਰ। ਹੈਲੋ, ਆਹ ਨਾ ਕਿਸੇ ਦਾ ਟਰੱਕ ਵਿਚਾਲੇ ਖਰਾਬ ਹੋ ਗਿਆ, ਉਹਦੇ ਕਰਕੇ ਆ ਕਰਿਆ ਹੋਇਆ ਤੇ ਮੋੜ ਪੈਂਦਾ ਹਨਾ, ਤੇ ਜਮਾ ਮੋੜ ਤੇ ਟ੍ਰਾਇੰਗਲ ਰੱਖੇ ਹੋਇਆ ਧਰਮ ਨਾਲ, ਜਮਾ ਹੀ ਨਹੀਂ ਪਤਾ ਲੱਗਦਾ ਜਮਾ ਹੀ। ਵੀ ਕੰਜਰ ਦੇ ਮਾੜੇ ਮੋਟੇ ਹਨਾ ਕਿਤੇ ਦੂਰ ਨੇੜੇ ਤਾਂ ਰੱਖ ਦੋ ਵੀ ਦੂਰੋਂ ਪਤਾ ਲੱਗ ਜੇ। ਇੱਕ ਮੋੜ ਆ ਤੇ ਜਮਾ ਉੱਤੇ ਰੱਖੇ ਪਏ ਆਗੇ, ਬੇੜਾ ਹੀ ਗਰਕ ਆ ਗਿਆ ਜਮਾ ਹੀ। ਉਹ ਮਗਰ ਵੈਨ ਵਾਲਾ ਖੜ ਹੀ ਗਿਆ ਵਿਚਾਲੇ। ਆਹ ਪਿੱਕੇ ਵਾਲੇ ਦੀ ਗਲਤੀ ਹੈ, ਇਹਨਾਂ ਨੂੰ ਪੇ ਕਰਦੇ ਆ ਇਹ ਜਦੋਂ ਰੋਡ ਤੇ ਆਹ ਕੰਮ ਹੋ ਜੇ। ਹੁਣ ਵਿਚਾਲੇ ਟਰੱਕ ਨੂੰ ਪ੍ਰੋਬਲਮ ਆ ਗਈ ਆ ਕੋਈ, ਤੇ ਤਾਂ ਕਰਕੇ ਦੋਨੇ ਸਾਈਡਾਂ ਤੋਂ ਖੜੇ ਆਗੇ। ਪੰਜਾਬੀ ਭਰਾ ਹੀ ਆਪਣਾ। ਇੱਕ ਹੋਰ ਦੇਖੋ ਨਾ, ਲੋਕ ਕਿਸੇ ਨੇ ਲਾਈਟ ਨਹੀਂ ਮਾਰੀ। ਇੱਕ ਹਿਸਾਬ ਦਾ ਹਾਈਵੇ ਬੰਦ ਹੀ ਆ, ਵਨ ਵੇ ਆ, ਵੀ ਮੋੜ ਪੈਂਦਾ ਵੀ ਪਤਾ ਲੱਗ ਜੇ ਹਨਾ, ਬੰਦਾ ਚੁਕੰਨਾ ਹੋ ਜਾਂਦਾ। ਕਿਸੇ ਨੇ ਵੀ ਪਤਾ ਨਹੀਂ ਜਨਤਾ ਦਾ ਯਾਰ ਕਿੱਥੇ ਧਿਆਨ ਆ, ਵੀ ਇੱਕ ਦੂਜੇ ਨੂੰ ਦੱਸ ਦੋ ਕਿੱਡੀ ਕੁ ਗੱਲ ਆ ਗਈ। ਇੱਧਰ ਤਾਂ ਪੁਲਿਸ ਵੀ ਖੜੀ ਆ। ਮੂੰਹ ਟੱਟਿਆ ਦੱਸ ਨਾ। ਆ ਬਾਈ ਨੇ ਹੱਥ ਉਹ ਕੀਤਾ। ਯਾਰ ਡਰਾਈਵਰ ਹੋ, ਕੋਈ ਜ਼ਿੰਮੇਵਾਰੀ ਨਾਂ ਦੀ ਚੀਜ਼ ਵੀ ਹੁੰਦੀ ਆ ਹਨਾ, ਇੱਕ ਦੂਜੇ ਦੀ ਹੈਲਪ ਹੁੰਦੀ ਆ ਇੱਕ ਹਿਸਾਬ ਦੀ।
ਵਾਹਿਗੁਰੂ। ਹੁਣ ਮੰਨ ਲਾ ਆਉਂਦੇ ਆ, ਇਹਨਾਂ ਨੂੰ ਇਧਰੋਂ ਆਪਾਂ ਲਾਈਟਾਂ ਮਾਰ ਦਾਂਗੇ, ਅਗਲੇ ਨੂੰ ਪਤਾ ਲੱਗ ਜਾਂਦਾ ਗਾ ਵੀ ਅੱਗੇ ਕੋਈ ਨਾ ਕੁਛ ਹੈਗਾ, ਭਲਾ ਪੁਲਿਸ ਵਾਲਾ ਸਮਝੇ, ਮੂਸ ਸਮਝੇ, ਹਨਾ। ਆਹ ਦਿਨਾਂ 'ਚ ਤਾਂ ਆਹੀ ਹੁੰਦਾ ਵੀ ਮੂਹਰੇ ਟ੍ਰੈਫਿਕ ਸਟਾਪ ਹੋਇਆ ਹੋਇਆ ਹੈਗਾ ਵੀ ਹੌਲੀ ਕਰ ਲਓ। ਇੱਕ ਕੀ ਆ ਨਾ, ਲਾਈਟਾਂ ਲੂਟਾਂ ਨਹੀਂ ਦੀਂਹਦੀਆਂ। ਹੌਲੀ ਕਰ ਲਾ ਭਰਾ, ਦੱਬੀ ਜਾਂਦਾ। ਹੁਣ ਇਹਨੇ ਮੁੜਨਾ ਕਿ ਇਹਦੇ ਇੰਡੀਕੇਟ। ਲੰਘ ਜਾਣ ਦੇ ਵੀਰਾ, ਲੰਘ ਜਾਣ ਦੇ, ਲੰਘ ਜਾਣ ਦੇ, ਲੰਘ ਜਾਣ ਦੇ, ਲੰਘ ਜਾਣ ਦੇ। ਭਾਈ ਅੱਧਾ ਘੰਟਾ ਹੋ ਗਿਆ 30 ਦੀ ਸਪੀਡ ਤੇ, ਤੇ ਇਹਦੇ ਮਗਰ ਉਹ ਜਿਹਾ ਲੱਗਿਆ ਹੋਇਆ ਸੀ, ਉਹ ਲੰਘ ਗਿਆ ਹੁਣ ਤਾਂ। ਤੇ ਉਹ ਨਾ ਆਪ ਲੰਘਦਾ ਸੀ ਕੰਜਰ ਦਾ, ਨਾ ਕਿਸੇ ਨੂੰ ਲੰਘਣ ਦਿੰਦਾ ਸੀਗਾ। ਇਹ ਜਿਹੇ ਬੰਦੇ ਬੜਾ ਉਹ ਖਰਾਬ ਕਰਦੇ ਆ। ਲੈ ਵੀ ਮਿੱਤਰੋ, ਨਹਾਈਆਂ ਕਰਕੇ ਆਈਏ, ਆ ਕੇ ਭਰਦੇ ਆ ਨਾਲੇ ਵਾਸ਼ਰ ਫਲੂਇਡ ਤੇ ਨਾਲੇ ਕਰਦੇ ਆ ਇਹਦੇ ਸ਼ੀਸ਼ੇ ਸਾਫ਼। ਫੇਰ ਨਾ ਸੁੱਚ ਕੱਟ ਕੇ ਚੱਲਦੇ ਆ, ਨਾਲੇ ਤਾਂ ਰੀਸੈਟ ਹੋ ਜਾਊਗਾ ਸਾਰਾ। ਚਾਬੀ ਤਾਂ ਹੈਗੀ ਆ। ਲੈ, ਕਰ ਲਿਆ ਸੀ ਨਾ ਉਹੀ ਕੰਮ, ਚਾਬੀ ਹੈ ਨਹੀਂ। ਚਾਬੀ ਕੋਲੇ ਨਹੀਂ ਹੈਗੀ ਤੇ ਕੁਦਰਤੀ ਇੱਕ ਲੌਕ ਲਾਉਣ ਵਾਲਾ ਰਹਿ ਗਿਆ ਸੀਗਾ। ਚੇਤਾ ਆ ਗਿਆ। ਗਿੱਲ ਗਲੌਰਾ, ਗਿੱਲ ਗਲੌਰਾ। ਹਿਸਾਬ ਲਾ ਲਓ 11 ਹਾਈਵੇ ਤੇ ਗਾਂਹ ਜਾ ਕੇ ਸ਼ੂਨੇ ਵਾਲਾ ਆਉਂਦਾ ਤੇ ਦੋ ਹੀ ਫਲੈਂਗ ਜੇ ਆਗੇ, ਹੋਰ ਫਲੈਂਗ ਜੇ ਨਹੀਂ ਹੈਗਾ। ਸ਼ਾਵਰ ਫ੍ਰੀ ਹੋਵੇ। ਵੈਸੇ ਆਹ ਦਿਨਾਂ 'ਚ ਲੋਕੀ ਘੱਟ ਹੀ ਨਹਾਉਂਦੇ ਹੁੰਦੇ ਆ, ਸੱਚੀ ਗੱਲ ਆ ਇਹ, ਮੰਨਣੀ ਪਊ। ਨਹਾ ਕੇ ਨਹੀਂ ਰਾਜੀ ਕੋਈ। ਬਿਲਕੁਲ। ਆਪਣਾ ਹੈਗਾ 71 ਨੰਬਰ। ਮੈਂ ਤਾਂ ਕਿਹਾ ਲੋਕ ਸ਼ਾਵਰ ਨਹੀਂ ਲੈਂਦੇ ਠੰਡ 'ਚ। ਤੇ ਛੇ ਜਾਣੇ ਹੈਗੇ ਆ ਵੇਟਿੰਗ 'ਚ ਆਹ ਵਾਲੇ, ਤੇ ਆਪਣੇ ਮੂਹਰੇ ਹੈਗੇ ਆ ਕਿੰਨੇ? ਉਹ ਦੁਬਾਰੇ ਤੋਂ ਦੇਖਦੇ ਆ। ਆਪਣਾ 71 ਨੰਬਰ ਆ, ਦੋ ਹੀ ਆਪਣੇ ਤੋਂ ਮੂਹਰੇ। ਬਣ ਜੂਗਾ ਲਾ ਲੱਗੇ ਆ ਮਤਲਬ ਸਾਫ਼ ਕਰਨ। ਉਹਨੇ ਬਹਿਨੇ ਆ ਇੱਥੇ, ਜਾਂ ਉਹਨੇ ਉਹ ਵੀ ਕਰਿਆ ਅੱਗੇ ਯਾਰ, 10 ਮਿੰਟ ਹੁੰਦੇ ਆ ਆਪਣਾ ਕੂਲ ਵਾਸ਼ਰ ਫਲੂਇਡ ਵਗੈਰਾ ਭਰੇ ਅੱਗੇ ਉਹਦੇ 'ਚ, ਉੱਥੇ ਜਾ ਕੇ, ਹਨਾ। ਤੇ ਜਿੱਥੋਂ ਤਾਈਂ ਮੈਨੂੰ ਲੱਗਦਾ ਸ਼ੀਸ਼ੇ ਵੀ ਇਹਦੇ ਨਾਲ ਹੀ ਸਾਫ਼ ਕਰ ਲੈਂਦੇ ਆ, ਕਿਉਂਕਿ ਬਿਜੀ ਬਹੁਤ ਚੱਲ ਰਿਹਾ, ਉੱਧਰ ਵੀ ਲਾਈਨਾਂ 'ਚ ਹੀ ਖੜੇ ਆ, ਫਿਰ ਜਾਂਦੇ ਹੋਏ ਤਾਂ ਹੋਰ ਟਾਈਮ ਖਰਾਬ ਹੋਊਗਾ।
Thank you. ਇਹ ਰਿਸਪੈਕਟ ਕਰਦੇ ਆ ਗੋਰੇ ਨਾ। ਇਹ ਮੰਨ ਲਓ ਤੁਸੀਂ ਇਹਨਾਂ ਨੂੰ ਕੋਈ ਲੰਘਾ ਦਿੰਦੇ ਹੋ, ਹੋਰ ਡੋਰ ਖੋਲ੍ਹਦੇ ਹੋ, ਤੇ ਆਪਣੇ ਕਈ ਬੰਦੇ ਆ ਉਹ ਊਂ ਹੀ ਲੰਘ ਜਾਂਦੇ ਆ। ਲੈ ਕੀ ਹਾਲਤ ਕੀਤੀ ਆ ਸਨੋ ਨੇ ਬਾਬਿਓ, ਸਾਰੇ ਟਰੱਕਾਂ ਦਾ ਹੀ ਬੁਰਾ ਹਾਲ ਆ। ਚੱਲ ਭਰ ਲਗੇ ਵਾਸ਼ਰ ਫਿਊਲ। ਦੇਖੋ ਵੱਧ ਪਊਗਾ ਇੱਕ ਢੋਲੀ ਤੋਂ ਮੈਨੂੰ ਲੱਗਦਾ, ਕਿਉਂਕਿ ਵਰਤਿਆ ਬਹੁਤ ਗਿਆ ਯਾਰ, ਰੋਡ ਬਾਹਲਾ ਜ਼ਿਆਦਾ ਗੰਦੇ ਹੈਗੇ। ਤੇ ਆਹ ਗੇੜੇ ਆਪਾਂ ਨੂੰ ਵਾਸ਼ਰ ਫਿਊਲ ਵੀ ਲਿਆਉਣਾ ਪਿਆ, ਊਂ ਤਾਂ ਬੈੱਡ 'ਚ ਵੀ ਪਿਆ ਹੈਗਾ ਹੋਰ। ਨਹੀਂ ਉਹ ਸਰ ਗਿਆ, ਸਰ ਗਿਆ, ਇਹਦੇ ਨਾਲ ਹੀ ਭਰ ਗਿਆ। ਉਹ ਦੇਖੋ ਇੱਥੋਂ ਤਾਈਂ ਦੀਂਹਦਾ ਨਾ। ਵਾਹਿਗੁਰੂ। ਢੱਕਣ ਲਾਓ ਤੇ ਇਸਕੋ ਗਾਰਬੇਜ ਮੇਂ ਪਾਓ। ਇਹਨਾਂ ਇਹਦਾ ਉਦੋਂ ਵੀ ਗੰਦੇ ਆ, ਆਪਾਂ ਤਾਂ ਇਹਦੇ ਨਾਲ ਹੀ ਕਰ ਲੈਂਦੇ ਆ ਆਪਦੇ ਯੰਤਰ ਨਾਲ ਹੀ। ਉਹ ਕਿਉਂਕਿ ਕਾਰਾਂ ਕੂਰਾਂ ਦੇ ਹਰ ਇੱਕ ਚੀਜ਼ ਤੇ ਵੱਜੇ ਵੇ ਆ, ਜੇ ਉਰਲੇ ਵੀ ਲਿਆਉਣੇ ਆ ਚੱਕ ਕੇ, ਤੇ ਆਪਾਂ ਨੂੰ ਤਾਂ ਆਹੀ ਲੋਟ ਆ ਆਪਦਾ ਹੀ ਸੌਦਾ। ਉਹ ਨਾਲੇ ਉੱਥੇ ਟਾਈਮ ਖਰਾਬ ਹੋਊਗਾ ਯਾਰ, ਹਜੇ ਸ਼ਾਵਰ ਦੀ ਵੇਟਿੰਗ ਆ ਤੇ ਆਪਾਂ ਉਹਨੇ ਸ਼ੀਸ਼ੇ ਕਰ ਲਗੇ। ਹੋ ਤਾਂ ਗੰਦੇ ਹੀ ਜਾਣੇ ਆ, ਪਰ ਜ਼ਰੂਰੀ ਹੈ ਫਿਰ ਆਪਾਂ ਵੀ ਤਾਂ ਨਹਾਉਣੇ ਹੀ ਆ। ਨਾਲੇ ਕੱਲ ਸ਼ਾਮ ਨੂੰ ਹੀ ਨਹਾਤੇ ਆ। ਹਜੇ ਵੀ ਟਰਨ ਨਹੀਂ ਆਈ ਉੱਥੇ, ਸ਼ਾਵਰ ਨਹੀਂ ਫ੍ਰੀ ਹੋਏ, ਤੇ ਆਪਾਂ ਚੱਲ ਆਪਣਾ ਵਾਸ਼ਰ ਫਿਊਲ ਵੀ ਭਰ ਲਿਆ ਹਨਾ। ਤੇ ਆਹ ਦੇਖੋ ਲਾਈਨਾਂ ਲੱਗੀਆਂ, ਨਾਲੇ ਆਪਾਂ ਲਾਈਟਾਂ ਲੂਟਾਂ ਸਾਫ਼ ਕਰ ਲਈਆਂ ਸ਼ੀਸ਼ੇ ਨਾਲ ਦੀ ਨਾਲ। ਮੈਂ ਕਿਹਾ ਭਾਂਡੇ ਧੋਣ ਵਾਲਾ ਪਾਣੀ ਵੀ ਮੁੱਕਿਆ ਹੋਇਆ ਸੀ, ਉੱਥੇ ਟ੍ਰੇਲਰ ਧੋਤਾ ਸੀ ਨਾ ਉਹਦੇ ਨਾਲ। ਮੈਂ ਕਿਹਾ ਇਹ ਵੀ ਚੱਲ ਭਰ ਹੀ ਲਿਆ ਅੱਗੇ, ਉੱਥੇ ਵਿਹਲਿਆਂ ਤੋਂ ਬੈਠਿਆ ਤਾਂ ਜਾਣਾ ਨਹੀਂਗਾ। ਬੜੇ ਬਾਬੇ ਉੱਥੇ ਬੰਦੇ ਤਾਂ ਸ਼ਾਵਰ ਵਾਲੇ ਸਾਰੇ ਆਪਣੇ ਹੀ ਆ, ਪੰਜਾਬੀ ਮੁੰਡੇ ਹੀ ਆ ਗਏ ਛੋਟੀਆਂ ਉਮਰਾਂ ਦੇ ਸ਼ਾਵਰ ਵਾਲੇ। ਨਾਲੇ ਮੈਂ ਕਿਹਾ ਇੱਥੋਂ ਫਿਰ ਕੌਫੀ ਚੱਕ ਲਿਆਵਾਂਗੇ। ਚੱਲ ਚੱਲ, ਕੱਟੀ ਆ, ਕੱਟੀ ਆ, ਕੱਟੀ ਆ। ਇਹਨੇ ਹੀ ਪਲਾਨ ਚੇਂਜ ਕਰਤਾ ਬਾਈ ਨੇ, ਇਹਨੇ ਤੇਲ ਨਹੀਂ ਭਰਨਾ ਆਉਣਾ, ਸ਼ੀਸ਼ੇ ਸਾਫ਼ ਕਰਨ ਵਾਲਾ ਹੋਊਗਾ ਇਹ ਵੀ ਵੀਰ। ਆਹ ਸਾਰੇ ਤੇਲ ਭਰਾਉਣ ਨੂੰ ਜਾਂ ਉਧਰ ਵੀ ਸ਼ੀਸ਼ੇ ਸਾਫ਼ ਕਰਨ ਨੂੰ ਲਾ ਲਓ, ਉਹਦੇ ਬਾਰੇ ਖੜੇ ਆ ਪੰਪਾਂ 'ਚ ਜਾਣ ਦੇ। ਦਾ ਨਾਰਥ ਸੁਪਰ ਵੀ ਗਾਰਡਵਿਨ ਸੁਪਰ ਵੀ ਬੋਲਦੇ ਆ ਇਹਨੂੰ। ਆ ਦੋ ਟ੍ਰੇਲਰ ਆ ਇਹ ਜਿੱਥੇ ਵਿਚਾਲੇ ਜੋੜ ਆ, ਆਹ ਥਾਂ ਤੇ। ਆਪਣੀ ਵਾਰੀ ਆਉਣ ਵਾਲੀ ਆ, 71 ਨੰਬਰ ਸ਼ਾਵਰ ਆਪਣਾ ਬਾ ਉਹੀ ਰਹਿ ਗਿਆ, ਬਾਕੀ ਜਿਹੜੇ ਮੂਹਰੇ ਦੋ ਸੀ ਉਹ ਚਲੇ ਗਏ। ਇਹਨਾਂ ਦੇ ਪੀਜ਼ੇ ਪੂਜੇ ਬਹੁਤ ਕੁਛ ਹੁੰਦਾ ਖਾਣ ਨੂੰ, ਦਿਖਾਵਾਂ ਤੁਹਾਨੂੰ।
ਆਹ ਦੇਖੋ, ਕੁਛ ਵੀ ਖਾਣਾ ਖਾ ਸਕਦੇ ਹੋ। ਪੀਸ। ਖੜੂ ਮੁੱਛ ਹੁਣ ਕਿ ਨਹੀਂ? ਇਹ ਰਹੂ ਕੱਚ, ਮੈਨੂੰ ਤਾਂ ਨਹੀਂ ਲੱਗਦਾ। ਹੋਰ ਯਾਰ ਮੁੜ ਕੇ ਨਾ ਹੋਰ ਹੀ ਹੋ ਜਾਂਦਾ ਜਦੋਂ ਸੌਂ ਕੇ ਉੱਠਦੇ ਆ, ਮੁੱਛਾਂ ਵਾਲ ਜੇ ਨਹੀਂ ਦੁਖਣ ਲੱਗ ਜਾਂਦੇ। ਹੁਣ ਜਮਾਂ ਉਬਲਦੇ ਉਬਲਦੇ ਪਾਣੀ ਨਾਲ ਨਹਾਤਾ, ਕਿਉਂਕਿ ਊਂ ਤਾਂ ਇਹਨਾਂ ਦਾ ਪਾਣੀ ਬਾਹਲਾ ਮਾੜਾ, ਉਹਦੇ ਨਾਲ ਸੈੱਟ ਹੋ ਜਾਂਦਾ ਕੰਮ। ਨਾਲੇ ਵਾਲਾਂ ਤੇ ਸੁੱਕ ਜਾਂਦੇ ਆ, ਨਾਲੇ ਸੈੱਟ ਜੇ ਹੋ ਜਾਂਦੇ ਇੰਨੇ ਨਾਲ। ਦਾੜ੍ਹੀ ਕੁਛ ਨਹੀਂ ਲਾਇਆ, ਇਕੱਲੇ ਲੋਸ਼ਨ ਤੋਂ ਬਿਨਾਂ, ਜਿਹੜਾ ਬਾਡੀ ਲੋਸ਼ਨ ਲਾਉਣੇ ਹੁੰਦੇ ਆ ਉਹੀ ਹੱਥ ਮੁੱਛਾਂ ਤੇ ਲਾ ਕੇ ਹਨਾ, ਉੱਤੋਂ ਡਰਾਇਰ ਮਾਰ ਦੋ, ਕਾਸੇ ਦੀ ਲੋੜ ਨਹੀਂ, ਕੋਈ ਵੈਕਸ ਵੁਕਸ ਹਨਾ, ਫੈਕਸੋ ਫੁਕਸੋ ਕਾਸੇ ਦੀ ਲੋੜ ਨਹੀਂ। ਸਭ ਤੋਂ ਵਧੀਆ ਤਰੀਕਾ ਲੋਸ਼ਨ ਤੇ ਉੱਤੋਂ ਡਰਾਇਰ। ਆਪਣੇ ਕੋਲ ਟਰੱਕ 'ਚ ਵੀ ਆ, ਚੱਲ ਘਰੇ ਤਾਂ ਹੈਗਾ ਹੀ ਹੈਗਾ, ਤੇ ਤਾਂ ਹੀ ਰੱਖਿਆ ਹੋਇਆ ਕਿੱਟ 'ਚ। ਨਹੀਂ ਤਾਂ ਮੁੱਛਾਂ ਜਿਹੜੇ ਰੱਖਦੇ ਆ ਬੰਦੇ, ਉਹਨਾਂ ਨੂੰ ਪਤਾ ਊਂ ਲੋਟ ਹੀ ਨਹੀਂ ਆਉਂਦੀਆਂ। ਲੈ ਵੀ ਸ਼ੇਰੋ ਪਾਈਏ ਚੱਲ ਹੁਣ ਆਪਾਂ ਲਿਆਂਦਾ ਪਾਣੀ ਭਰ ਕੇ ਗਰਮ ਇਹ 'ਚ ਵੀ, ਤੇ ਲਾਈਨਾਂ ਉਵੇਂ ਹੀ ਲੱਗੀਆਂ ਹੋਈਆਂ, ਤੇ ਆਪਾਂ ਇੱਧਰੋਂ ਹੀ ਲੰਘ ਜਗੇ, ਵਾਈਪਰਾਂ ਨਾਲ ਹੀ ਸਾਫ਼ ਕਰ ਲਾਂਗੇ ਫਰੰਟ ਵਾਲੀ ਵਿੰਡਸ਼ੀਲਡ, ਨਹੀਂ ਤਾਂ ਟਾਈਮ ਬਹੁਤ ਜ਼ਿਆਦਾ ਲੱਗੇਗਾ ਭਈਆ। ਚਲੋ ਚੱਲੀਏ, ਨਿੱਪੀਗਨ ਰੁਕਾਂਗੇ, ਨਾਲੇ ਉੱਥੋਂ ਕੌਫੀ ਚੱਕਾਂਗੇ, ਨਾਲੇ ਤੇਲ ਭਰਾ ਲਾਂਗੇ, ਤੇਲ ਭਰਾਉਣਾ ਪੈਣਾਗਾ। ਆਹ ਨਵਾਂ ਵਾਲਵੋ ਆ, ਬਹੁਤ ਘੈਂਟ ਹੁੰਦੇ ਆ ਇਹ। 1 ਘੰਟਾ ਆਫ ਡਿਊਟੀ ਪੈ ਗਈ, 1 ਆਵਰ। ਵਾਹਿਗੁਰੂ ਵਾਹਿਗੁਰੂ। ਉਹ ਥੱਲੇ ਜੰਮਿਆ ਹੋਇਆ ਸੀਗਾ, ਉਹ ਤੋਂ ਟਾਇਰ ਤਿਲਕ ਗਏ ਮੂਹਰਲੇ, ਕਿਉਂਕਿ ਕਟਾਈ ਸੀ ਨਾ, ਸਿੱਧੇ ਨਹੀਂ ਤਿਲਕਦੇ ਹੁੰਦੇ। ਇਹ ਵਾਹਿਗੁਰੂ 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 ਵਾਹਿਗੁਰੂ। ਚਾਹ ਵੀ ਰੱਖ ਲਈ ਕੋਲੇ ਬਣਾ ਕੇ, ਤੇ ਪਾਸਤਾ ਕਵਾਂਗੇ ਕਿ ਮੈਕਰੋਨੀ ਆ, ਅਸੀਂ ਡੱਬਾ ਇਹ ਵੀ ਰੱਖ ਲਿਆ, ਤੇ ਇਹ ਆਪਾਂ ਲਵੇਟ ਦੇਣਾ ਹੁਣ। ਇੱਥੋਂ ਲੱਗਣੇ ਆ ਆਪਾਂ ਨੂੰ ਪੂਰੇ ਕਿੰਨਾ, ਨਿੱਪੀਗਨ ਦੇ 5-5 ਘੰਟਿਆਂ ਤੋਂ ਉੱਤੇ ਹੀ ਲੱਗ ਜਾਣੇ ਆ।
ਹੁਣ ਵੱਜੇ ਆਪਣੇ ਕੋਲ 3 ਵੱਜ ਗਏ, 3 ਕਿੰਨੇ ਹੋ ਗਏ, 3:06 ਹੋ ਗਏ ਆ।
Continue on Highway 11.
500 ਕਿਲੋਮੀਟਰ ਜਮਾ ਪੂਰਾ ਨਿੱਪੀ ਗੱਲ ਇੱਥੋਂ। ਬਾ ਉੱਥੇ ਤੇਲ ਭਰਾਉਣੇ ਆ ਜਾ ਕੇ, ਨਾਲੇ ਚਾਹ ਪੀ ਲਾਂਗੇ। ਮੈਨੂੰ ਸਾਰੇ ਨਾ ਹਜੇ ਮੇਰੇ ਹਿਸਾਬ ਨਾਲ 10 ਕੁ ਮਿੰਟ ਹੀ ਹੋਏ ਆਗੇ ਤੁਰੇ ਨੂੰ, ਬਾਹਲਾ ਟਾਈਮ ਨਹੀਂ ਹੋਇਆਗਾ ਇੱਥੋਂ ਕੈਪੂਕੇਸਿੰਗ ਵਾਲੇ ਪੰਪ ਤੋਂ ਹਾਈਵੇ 11 ਤੇ। ਤੇ ਇੱਕ ਨਾ ਯਾਰ ਆਪਣੇ ਸਾਰੇ ਭਰਾਵਾਂ ਨੂੰ ਰਿਕੁਐਸਟ ਹੀ ਆ ਗਈ ਹਨਾ, ਬਾਈ ਬਣ ਕੇ ਯਾਰ ਥੋੜਾ ਜਿਹਾ ਖਿਆਲ ਰੱਖਿਆ ਕਰਕੇ ਹਨਾ। ਤੇ ਜਦੋਂ ਪਤਾ ਵੀ ਪੰਜਾਬੀ ਆ ਉਹ ਸਾਰੇ ਹੀ ਟਾਰਗੇਟ ਹੁੰਨੇ ਆ ਆਪਾਂ, ਨਾਲੇ ਹੋਈ ਜਾਂਦੇ ਆ। ਤੂੰ ਪਹਿਲਾਂ ਸਾਰਿਆਂ ਨੂੰ ਹੀ ਪਤਾ ਹੈਗਾ, ਸਾਰੇ ਬੰਦੇ ਸੋਸ਼ਲ ਮੀਡੀਆ ਤੇ ਹੈਗੇ ਆਗੇ, ਇਹ ਤਾਂ ਹੈ ਨਹੀਂ ਕਿਸੇ ਨੂੰ ਪਤਾ ਨਹੀਂ ਹਨਾ। ਹੁਣ ਮਾਈਨਸ ਟੈਂਪਰੇਚਰ ਹੈਗਾ 10 15 15 ਫੀਲ ਲਾਈਕ ਹੈਗਾ ਹਨਾ। ਤੇ ਇੱਕ ਬਾਈ ਆਪਦੇ ਟਰੱਕ ਦੇ ਨਾ ਥੱਲੇ ਤੁਰਿਆ ਫਿਰਦਾ, ਗੇੜੇ ਕੱਢਦਾ, ਤੇ ਕੀ ਨਾਂ ਲੈਂਦੇ ਹੁੰਦੇ ਆ, ਚੱਪਲਾਂ ਪਾ ਕੇ ਯਾਰ ਇੰਨੀ ਠੰਡ 'ਚ ਯਾਰ। ਤੇ ਉਹਦੇ ਕੰਨੀ ਜਿਹੜਾ ਬੰਦਾ ਦੇਖੇ ਹਨਾ ਹੈਰਾਨ ਜਾ ਹੋ ਕੇ ਲੰਘ ਜੇ, ਹੈਰਾਨ ਜਾ ਹੋ ਕੇ ਹਨਾ ਵੀ ਕੀ ਕਰੀ ਜਾਂਦੇ ਹੋ ਯਾਰ। ਬਾਈ ਸਾਰਿਆਂ ਨੂੰ ਥੂ ਥੂ ਹੁੰਦੀ ਆ, ਆਪਾਂ ਹੋਰ ਕਿੰਨੀ ਕੁ ਕਰਾਉਣੀ ਆ। ਮੇਰੇ ਕੋਲ ਵੀਡੀਓ ਵੀ ਹੈਗੀ ਆ, ਮੈਂ ਵੀਡੀਓ ਨਹੀਂ ਪਾਉਣੀ ਚਾਹੁੰਦਾ ਯਾਰ ਹਨਾ, ਕਿ ਕਾਹਨੂੰ ਆਪਦੇ ਬੰਦਿਆਂ ਦਾ ਜਲੂਸ ਕੱਢਣਾ ਹਨਾ। ਐਸੀ ਗੱਲ ਨਾਲ ਹੀ ਸਮਝ ਜੋ, ਇਹ ਨਹੀਂ ਇਕੱਲਾ ਮੈਂ, ਹਰ ਇੱਕ ਬੰਦਾ ਹੀ ਰੌਲਾ ਪਾ ਪਾ ਥੱਕ ਗਿਆ ਨਾ ਯਾਰ। ਵੀਰ ਬਣ ਕੇ ਥੋੜਾ ਧਿਆਨ ਰੱਖੋ ਇਹ ਚੀਜ਼ਾਂ ਦਾ। ਜਦੋਂ ਆਪਾਂ ਜੈਕਟ ਪਾ ਲਈ ਆ, ਲੋਅਰ ਪਾ ਲਿਆ ਹਨਾ, ਸਾਰਾ ਕੁਝ, ਟੋਪੀ ਵੀ ਲੈ ਲਈ ਆ, ਪੈਰਾਂ 'ਚ ਚੱਪਲਾਂ ਪਾਉਣ ਲੱਗਿਆਂ ਨੂੰ ਆਪਾਂ ਨੂੰ ਛੂਹ ਨਹੀਂ ਪੈਂਦੇ ਆਪਣੇ ਤੋਂ ਬਾਈ। ਉਹ ਇੱਕ ਨੇ ਉਹ ਸਾਡੇ Winnipeg ਵਾਲਾ ਮੁੰਡਾ ਹੀ ਅਮਲਾ, ਉਹਨੇ ਵੀਡੀਓ ਪਾਈ ਵੀ ਸੀ ਤੇ ਉਹਨੇ ਮਿਲਾ ਕੈਲਗਰੀ ਦੀ ਕਿੱਥੋਂ ਦੀ ਪੰਪ ਤੇ ਆ, ਉਹ ਐਂ ਤੁਰਿਆ ਫਿਰਦਾ ਜਿਵੇਂ ਮੋੜੀਆਂ ਦੇ ਕੁੱਕੜ ਨਹੀਂ ਫਿਰਦਾ ਹੁੰਦਾ, ਉਹ ਚੱਪਲਾਂ ਪਾ ਕੇ ਐਂ ਫਿਰਦਾ ਗਾ। ਉੱਤੇ ਸਨੋ ਆ ਯਾਰ, ਤੁਹਾਨੂੰ ਆਪ ਨੂੰ ਨਹੀਂ ਫੀਲ ਹੁੰਦਾ ਯਾਰ ਜਿਹੜੇ ਬੰਦੇ ਪਾਉਂਦੇ ਆ। ਚੱਲ ਗਰਮੀ 'ਚ ਵੀ ਮੰਨਿਆ, ਚੱਲ ਪਾਲੀਆਂ ਕਾਹਲੀ 'ਚ ਨਾ ਬੰਦੇ ਨੇ ਵਾਸ਼ਰੂਮ ਦਾ ਪ੍ਰੈਸ਼ਰ ਸੀ ਜਾਂ ਹੋਰ ਕਾਹਲੀ 'ਚ ਉਤਰਨਾ ਸੀ। ਹੁਣ ਤਾਂ ਠੰਡ ਆ, ਜੇ ਮੈਂ ਉਹਨੂੰ ਦੱਸਤਾ ਇਹ ਪੈਰ ਕੋਈ ਗੂਠਾ ਉਂਗਲ ਫਰੀਜ਼ ਹੋ ਗਈ ਨਾ ਤਾਂ ਵੱਢਣੀ ਪੈਂਦੀ ਆ, ਮੁੜ ਕੇ ਲੋਟ ਨਹੀਂ ਆਉਂਦੀ, ਕਾਲੀ ਹੋ ਜਾਂਦੇ ਆਗੇ। ਔਖਾ ਬਾਈ ਯਾਰ ਸੱਚੀ ਚੱਪਲੀ ਗੈਂਗ ਵਾਲਿਆਂ ਦਾ ਨਾ। ਨਾਲੇ ਹੁਣ ਤਾਂ ਠੰਡ ਆ ਗਈ ਯਾਰ। ਮੈਂ ਹੁਣ ਇੱਥੇ ਸ਼ਾਵਰ ਵਾਲਾ ਉਹ ਲੈ ਕੇ ਆਇਆ ਨਾ, ਨਹਾ ਕੇ ਆਂਦਾ ਮੈਂ। ਇਹਨਾਂ ਦੇ ਫਲੈਂਗ ਜੇ ਤੇ ਵਧੀਆ ਹੁੰਦੇ, ਇਹਨਾਂ ਦੇ ਟਾਵਲ ਵੀ ਰੱਖੇ ਹੋਏ ਹੁੰਦੇ ਆ, ਜਿਵੇਂ USA 'ਚ ਮੈਂ ਤੁਹਾਨੂੰ ਦੱਸਦਾ ਹੁੰਦਾ। ਇੱਥੇ ਨਹੀਂ ਲੋੜ ਨਹੀਂ, ਆਪਾਂ ਜੇ ਕੋਈ ਪੈਟਰੋ ਤੇ ਜਾਣਾ ਉਹਨਾਂ ਦੇ ਸ਼ਾਵਰ ਉੱਦਾਂ ਦੇ ਹੁੰਦੇ ਆ ਕਿ ਛੋਟੇ ਹੁੰਦੇ, ਟਾਵਲ ਨਹੀਂ ਦਿੰਦੇ। ਉੱਥੇ ਭਲਾ ਚੱਪਲਾਂ ਪਾ ਵੀ ਨਹੀਂ, ਮੈਂ ਤਾਂ ਨਾਲ ਲੈ ਜਾਂਦਾ। ਹੁਣ ਠੰਡ ਆ ਯਾਰ, ਉਹੀ ਆਪਦਾ ਹੀ ਮੂੰਹ ਬਣਾ ਲਾਂਗੇ। ਤੁਸੀਂ ਯਕੀਨ ਮੰਨਿਓ ਮੇਰੇ ਕੋਲ 3 ਜੋੜੇ ਆ ਸ਼ੂਆਂ ਦੇ, ਆ ਪਏ ਇੱਧਰਲੀ ਸਾਈਡ ਤੇ।
ਜਿਹੜੇ ਸਪੋਰਟਸ ਸ਼ੂ ਆ ਨਾ, ਉਹ ਐਜ 'ਚ ਪਾ ਕੇ ਉਤਰ ਨਹੀਂ ਸਕਦੇ ਆਪਾਂ, ਉਹ ਪੈਰ ਤਿਲਕਦਾ ਹੈਗਾ। ਉਹ ਵੀ ਮੈਂ ਦੂਜੇ ਪਾਉਣਾ ਗਾ ਹਨਾ, ਸਨੋ ਵਾਲੇ। ਤੇ ਤੁਹਾਡਾ ਹੀ ਪਤਾ ਨਹੀਂ ਕਾਹਤੋਂ ਨਹੀਂ ਤਿਲਕਦਾ, ਲੱਤ ਬਾਂਹ ਚੜਾ ਲਓਗੇ, ਕਿਸੇ ਦਾ ਕੀ ਜਾਊਗਾ ਕੰਜਰ ਦਿਓ। ਧਿਆਨ ਰੱਖਿਆ ਕਰੋ। ਤੇ ਇੱਕ ਵੀਰ ਬਣ ਕੇ ਹੁਣ ਸਨੋ ਦੇ ਦਿਨ ਆ, ਜਦੋਂ ਤੁਸੀਂ ਸਲੋ ਤੁਰਦੇ ਹੁੰਦੇ ਹੋ ਨਾ, ਵੈਦਰ ਖਰਾਬ ਆ, ਤੁਹਾਨੂੰ ਕੋਈ ਨਹੀਂ ਰੋਕ ਸਕਦਾ ਗਾ ਵੀ ਧੱਕੇ ਨਾਲ ਵੀ ਹਾਂ ਵੀ 90 ਪਲੱਸ ਹੀ ਜਾਣਾ, ਜਿੰਨੇ ਤੇ ਮਰਜ਼ੀ ਜਾਓ, ਤੁਹਾਡੀ ਇੱਛਾ ਕੀ ਹੈ ਨਾ, ਤੁਹਾਨੂੰ ਸੇਫ ਜਿੰਨੇ ਤੇ ਲੱਗਦਾ। ਹਾਂ, ਜੇ ਤੁਸੀਂ 80 ਤੋਂ ਥੱਲੇ ਹੋ, 70 ਤੋਂ, ਵੀਰ ਬਣ ਕੇ ਫੋਰ ਵੇ ਫਲੈਸ਼ਰ ਲਾਜ਼ਮੀ ਔਨ ਕਰ ਲਿਆ ਕਰੋ। ਮੈਂ ਅੱਜ ਵੀਡੀਓ ਵੀ ਬਣਾਈ ਹੈ, ਬੰਦੇ ਨੇ ਇੱਕ ਤਾਂ ਮੂਹਰੋਂ ਟਰੱਕ ਚੜਾਤਾ ਹਨਾ ਖੜੇ ਖੜੇ ਨੇ, ਤੇ ਉੱਤੋਂ ਬਾਈ ਨੇ ਕੋਈ ਫੋਰ ਵੇ ਫਲੈਸ਼ਰ ਨਹੀਂ, ਕੋਈ ਨਹੀਂ, ਕੁਝ ਨਹੀਂ ਲਾਉਂਦੇ। ਤੇ ਮੁੜ ਕੇ ਰਹਿੰਦਾ ਖੁੰਦਾ ਭਰਾ ਨੇ ਜਦੋਂ ਪਾਸਿੰਗ ਲੈਣ ਆਈ ਤੇ ਬਰਾਬਰ ਭਜਾ ਲਿਆ। ਪਹਿਲਾਂ 80 ਤੇ ਜਾਵੇ ਤੇ ਇੱਕ ਉਦੋਂ ਬਰਾਬਰ ਭਜਾ ਲੈਂਦੇ। ਕੀ ਕਰੋਗੇ, ਕਿੰਨਾ ਕੁ ਮੱਥਾ ਮਾਰੇ ਬੰਦਾ। ਧਿਆਨ ਰੱਖਿਆ ਕਰੋ ਯਾਰ, ਸਲਿੱਪਰੀ ਬਹੁਤ ਹੁੰਦੀ ਆ। ਮੈਨੂੰ ਲੱਗਦਾ ਵੀ ਰਾਤ ਨੂੰ ਬਣੂਗੀ ਗੱਲ ਇਹ ਦੂਗਾ ਲੌਂਗ ਲੇਕ ਵਾਲਾ ਏਰੀਆ ਜਿਹੜਾ ਹਨਾ, ਕਿਉਂਕਿ ਤਾਂ ਦੇਖੋ ਅਸਮਾਨ ਪੂਰਾ ਹੋਇਆ ਪਿਆ, ਜਿਵੇਂ ਇੰਡੀਆ ਨਹੀਂ ਕਹਿੰਦੇ ਹੁੰਦੇ ਘੁਲਿਆ ਪਿਆ ਘੁਲਿਆ, ਉਹ ਕੰਮ ਆ, ਸਨੋ ਨਾਲ ਜਮਾ ਘੁਲਿਆ ਪਿਆ। ਆ ਨਿੱਪੀਗਨ ਕ੍ਰਾਸ ਹੋ ਜੇ, ਨਿੱਪੀਗਨ। ਉਹ ਇਹੀ ਹੁੰਦਾ ਯਾਰ, ਦੀਨੇ ਦੀਨੇ ਜਿੰਨੀ ਪਾਟ ਨਿਬੜ ਜੇ ਨਾ ਖਿੱਚ ਕੇ, ਮੈਂ ਇਹੀ ਲਾਲਚ ਕਰਦਾ ਹੁੰਨਾ, ਤਾਂ ਹੀ ਮੈਂ ਰੋਕਦਾ ਘੱਟ ਆਂਗਾ। ਹੁਣ ਆ ਉੱਥੇ ਮਜਬੂਰੀ ਸੀ ਵੀ ਸ਼ਾਵਰ ਉਹ ਕਰਨਾ ਸੀਗਾ ਇੱਕ, ਉਹਨਾਂ ਨੇ ਟਾਈਮ ਬਹੁਤ ਲਾਤਾ, ਬਿਜੀ ਸੀ ਸ਼ਾਵਰ ਹਨਾ, ਉਹਦੇ ਕਰਕੇ ਉੱਥੇ ਘੰਟੇ ਵਾਂਗੂ ਖਰਾਬ ਹੋ ਗਿਆ ਟਾਈਮ ਆਪਣਾ, ਨਹੀਂ ਤਾਂ ਹੁਣ ਨੂੰ ਆਪਾਂ ਹੋਰ ਘੰਟਾ ਅੱਗੇ ਹੋਣਾ ਸੀ। ਉਹ ਵੀ ਜ਼ਰੂਰੀ ਆ ਨਹਾਉਣਾ ਵੀ ਫਿਰ। ਨਾ ਹੀ ਚੀਜ਼ ਆਂਦਾ ਸੀ ਮੈਂ ਹੁਣ ਫਰੀਜ਼ਿੰਗ ਰੇਨ ਹੋਣ ਲੱਗ ਗਈ ਆ, ਇੱਥੋਂ ਤਾਂ ਹੀ ਸ਼ੀਸ਼ਾ ਜੰਮ ਗਿਆ ਸਾਰਾ। ਆਹ ਵੀ ਵਾਸ਼ਰ ਫਿਊਲ ਨਾਲ ਖੋਰੀ ਆ। ਹਾਏ ਹਾਏ, 40 ਕੁ ਕਿਲੋਮੀਟਰ ਹੀ ਆਇਆ ਹਾਸਟ ਤੋਂ ਇੱਧਰ ਨੂੰ ਤਾਂ ਕੰਮ ਸ਼ੁਰੂ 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 ਹੋ ਗਿਆ, ਸ਼ੁਰੂ ਫਰੀਜ਼ਿੰਗ ਰੇਨ ਦਾ। ਧਿਆਨ ਨਾਲ ਜਾਣਾ ਪਊਗਾ ਵਾਹਿਗੁਰੂ। ਫੁੱਲ ਹੀਟ ਛੱਡੀ ਵੀ ਆ ਹੁਣ ਸ਼ੀਸ਼ੇ ਤੇ ਕੇਰਾਂ, ਤੇ ਸ਼ੀਸ਼ਾ ਵੀ ਤੜਕ ਜਾਣਾ, ਉਹ ਜਿਹੜੀ ਤੇੜ ਆਈ ਵੀ ਆ ਉਹ ਵੱਜ ਜਾਣੀ ਆ ਉਧਰੋਂ ਸਾਰੀ। ਹਾਸਟ ਤੋਂ ਬਾਅਦ ਉਵੇਂ ਹੀ ਫਰੀਜ਼ਿੰਗ ਰੇਨ ਹੋਈ ਵੀ ਜਾਂਦੀ ਆ, ਜਿਵੇਂ ਆ ਜੰਮਿਆ ਪੇਜ ਦੀ। ਚਲ ਮੈਂ ਵਾਸ਼ਰ ਫਿਊਲ ਚਲਾ ਕੇ ਲਾ ਦਿੰਨਾ। ਪਰ ਲਾਈਟਾਂ ਆਉਣਾ ਹਨਾ, ਜਮਾਂ ਚਾਨਣ ਨਹੀਂ ਹੋ ਰਿਹਾ ਲਾਈਟਾਂ ਦਾ। ਤੇ ਹੁਣ ਉਹ ਥੱਲੇ ਵਾਲੀਆਂ ਜਿਹੜੀਆਂ ਐਕਸਟਰਾ ਲਾਈਟਾਂ ਹੁਣ ਛੱਡੀਆਂ, ਤੇ ਉਹ ਦੇਖਿਓ ਹੌਲੀ ਹੌਲੀ ਪਿਘਲ ਕੇ ਹਨਾ ਉਹਨਾਂ ਨੇ 2-4 ਮਿੰਟਾਂ 'ਚ ਹੀ ਲਹਿ ਜਾਣੇ ਤੇ ਇੱਕਦਮ ਚਾਨਣ ਹੋ ਜਾਊਗਾ। ਜਦੋਂ ਗਰਮ ਹੋ ਗਈਆਂ ਪੂਰੀਆਂ, ਉਦੋਂ ਇੱਥੇ ਚਾਨਣ ਵੱਜਣ ਲੱਗ ਜਾਊਗਾ ਉਹਨਾਂ ਦਾ। ਹੁਣ ਜਮਾ ਨਹੀਂ ਨਾ ਹੁੰਦਾ।
ਆਏ, ਮੇਰੇ ਹਿਸਾਬ ਨਾਲ ਹਜੇ 316 ਕਿਲੋਮੀਟਰ ਪਿਆ ਨਿੱਪੀਗਨ। ਇੱਕ ਵਾਰੀ ਰੁਕਣਾ ਪਊਗਾ ਲਾਈਟਾਂ ਸਾਫ਼ ਕਰਨ ਨੂੰ, ਕਿਉਂਕਿ ਉਹਨਾਂ ਤੋਂ ਤਾਂ ਲਹਿ ਜੂ, ਪਰ ਵੱਡੀਆਂ ਲਾਈਟਾਂ ਨਹੀਂ, ਉਹ ਕਵਰ ਆ, ਪਰ ਫੇਰ ਭਰ ਜਾਣੀਆਂ। ਦੇਖਦੇ ਆ ਬਾਕੀ ਕੀ ਸੀਨ ਆ। ਰੋਡ ਖੈਰ ਸਾਫ਼ ਆ, ਫਰੀਜ਼ਿੰਗ ਰੇਨ ਆ ਕੱਲੀ। ਕੀ ਬਣਦਾ ਸ਼ੇਰੋ? ਸ਼ੁਕਰ ਆ ਭਰਾਵੋ ਨਿੱਪੀਗਨ ਦੇ ਨੇੜੇ ਹੋਏ ਆ। ਆ ਮੂਹਰੇ ਚਾਰ ਪੰਜ ਟਰੱਕ ਲੱਗੇ ਹੋਏ ਸੀਗੇ, 70 ਤੇ ਕਿਤੇ 80 ਤੇ ਆਏ ਆਇਆਗਾ ਆ 40-50 ਕਿਲੋਮੀਟਰ ਤਾਂ। ਇੱਕ ਹੈ ਸਾਰੇ ਮੋੜ ਘੋੜੀ ਆ, ਤੁਹਾਨੂੰ ਪਤਾ। ਚੱਲ ਇੱਥੇ ਰੋਕ ਕੇ ਨਾਲ ਤਾਂ ਤੇਲ ਤੂਲ ਭਰਾ ਲਗੇ, ਨਾਲੇ ਸ਼ੀਸ਼ੇ ਲਾਈਟਾਂ ਦਾ ਦੀਂਦਾ ਹੀ ਕੋਈ ਨਹੀਂ ਬਾਬੇ, ਊਂ ਹੀ ਲੈ ਕੇ ਆਇਆ ਤੁਹਾਨੂੰ, ਉੱਤਰ ਕੇ ਦਿਖਾਉਣਾ ਥੱਲੇ। ਮੇਰੇ ਹਿਸਾਬ ਨਾਲ ਤਾਂ ਜੰਮੀਆਂ ਪਈਆਂ ਜਮਾ ਜਮਾ ਹੀ, ਚਾਨਣ ਹੈ ਨਹੀਂ ਜਮਾ ਹੀ, ਜਾਂ ਗੰਦੀਆਂ ਜ਼ਿਆਦੇ ਆ ਜਾਂ ਜੰਮ ਗਈਆਂ। ਭਰਨਾ ਤਾਂ ਤੇਲ ਸੀਗਾ ਪਹਿਲਾਂ, ਪਰ ਬਾਈ ਮੈਨੂੰ ਇੰਨਾ ਕੁ ਜ਼ੋਰ ਦਾ ਵਾਸ਼ਰੂਮ ਆਈ ਜਾਂਦਾ, ਜਿਉਂ ਉੱਥੋਂ ਤੁਰਿਆ ਆਪਣਾ ਕੈਪੂਕੇਸਿੰਗ ਤੋਂ 5.5 ਘੰਟੇ ਹੋ ਗਏ ਆ, ਰੁਕਿਆ ਨਹੀਂ। ਹਾਏ ਹਾਏ, ਭੱਜ ਕੇ ਮੈਂ ਕਿਹਾ ਨਾਲੇ ਕੌਫੀ ਲੈ ਆਉਣੇ, ਨਾਲੇ ਵਾਸ਼ਰੂਮ ਚ ਆਏ ਆਉਣੇ। ਭਾਗ ਮਿਲਖਾ ਭਾਗ ਹੋ ਗਈ ਆ। ਬਾਈ ਮਿਲਿਆ ਸੀ ਅੰਦਰ, ਸਰੀ ਤੋਂ ਆ ਭਰਾ। ਰਾਤ ਇਹਨਾਂ ਦਾ ਟਰੱਕ ਜੈਕਨਾਈਫ ਹੋ ਗਿਆ ਇੱਥੇ ਆਪਣਾ ਬੀਅਰਡਮੋਰ ਕੋਲੇ। ਰਾਤ ਵੈਦਰ ਖਰਾਬ ਸੀ ਨਾ, ਤੇ ਬਾਈ ਇੱਥੇ ਹੁਣ ਵੇਟ ਕਰੇ। ਮੈਂ ਤਾਂ ਕਿਹਾ ਸੀ ਮੈਂ ਲੈ ਜਾਣਾ, ਬਾਈ ਸਰੀ ਤੋਂ ਆਗੇ। ਬਾਈ ਕਹਿੰਦੇ ਫਿਰ ਅਸੀਂ ਗਾਂਹ ਜਾਣਾ, ਇਹਨਾਂ ਦਾ ਦੂਜਾ ਆਉਂਦਾ ਟਰੱਕ ਕੰਪਨੀ ਦਾ, ਟੀਮ ਚ ਆ ਬਾਈ, ਉਹਦੇ ਨਾਲ ਬਹਿ ਕੇ ਜਾਣਗੇ ਹੁਣ। ਐਂ ਬੜਾ ਔਖਾ ਹੋ ਜਾਂਦਾ ਸਾਲਾ ਨਾ। ਟਰੱਕ ਦੀ ਸਾਈਡ ਟੁੱਟ ਗਈ ਸਾਰੀ, ਹੈ ਨਹੀਂ ਵੀ ਡਰਾਈਵ ਵਾਲਾ ਰਿਹਾ ਨਹੀਂਗਾ। ਹੁਣ ਭਰਾ ਓਨਾ ਟਾਈਮ ਉਹ ਵੇਟ ਕਰਨਗੇ, ਹਿਸਾਬ ਲਾ ਲਓ ਵੇਟ ਕਰੀ ਜਾਂਦੇ ਆ ਕੱਲ੍ਹ ਦੇ। ਹੁਣ ਜਾਣਗੇ, ਉਧਰੋਂ ਟਰੱਕ ਆਉਂਦਾ ਉਹਦੇ ਨਾਲ। ਇੱਕ ਲਾਈਟ ਖਰਾਬ ਹੋ ਗਈ ਯਾਰ ਆਪਣੀ, ਜਿਹੜੀਆਂ ਐਕਸਟਰਾ ਲਾਈਟਾਂ ਨਹੀਂ ਲਾਈਆਂ ਹੋਈਆਂ, ਉਹ ਜਾਗ ਹੀ ਨਹੀਂ ਰਹੀ। ਮੈਂ ਵੀ ਕਹੀ ਜਾਂਦਾ ਸੀ ਰੋਡ ਤੇ ਚਾਨਣ ਘੱਟ ਹੈਗਾ, ਦੂਜੀ ਤੋਂ ਸਨੋ ਪਿਘਲ ਗਈ, ਤੁਹਾਨੂੰ ਦਿਖਾਉਣਾ। ਇੱਕ ਮਿੰਟ ਕੱਟਣਾ। ਇਹੋ ਕੀ ਹਾਲਤ ਹੋਈ ਆ, ਦੀਂਦਾ ਹੋਊ ਪਿੱਛੇ ਤੇ ਆਈਂ ਲਾਈਟਾਂ ਤੇ ਆ ਸਾਰੇ ਸਨੋ ਜੰਮੀ ਵੀ ਆ। ਆਹ ਬਹੁਤ ਹੁਣ ਉਦੋਂ ਬਾਅਦ ਹੋ ਗਈ ਬਾਹਲੀ ਫਰੀਜ਼ਿੰਗ ਰੇਨ, ਜਮੇ ਨਹੀਂ ਚਾਨਣ ਸੀ। ਆਹ ਲਾਈਟ ਖੜ ਗਈ ਯਾਰ। ਤੇ ਆਹ ਦੇਖੋ, ਇੱਥੋਂ ਤਾਂ ਸਨੋ ਲਹਿ ਗਈ ਆਪੇ ਆ, ਇੱਧਰਲੀ ਵੀ ਆਈਂ ਆ। ਇੱਥੇ ਰੋਡ ਵਧੀਆ ਨਾ, ਜਿਹੜਾ ਗਿੱਲ ਗਲੌਰਾ ਹੁੰਦਾ ਉਹਦਾ ਪਤਾ ਕੀ ਨੁਕਸਾਨ ਹੁੰਦਾ? ਕੋਈ ਨਾ ਕੋਈ ਤਾਰ 'ਚ ਪਾਣੀ ਪੈ ਜਾਂਦਾ, ਤਿੰਨ ਸਾਈਨ ਆਉਣ ਲੱਗ ਗਏ। ਇਹ ਰਾਤ ਨੂੰ ਜਦੋਂ ਟਰੱਕ ਬੰਦ ਰਹੂਗਾ, ਇਹ ਉੱਡ ਵੀ ਜਾਣੇ ਆ ਹਨਾ, ਫੇਰ ਜਦੋਂ ਗਿੱਲ ਗਲੌਰਾ ਜਾਂ ਫੇਰ ਆ ਜਾਂਦੇ ਆ, ਆਹ ਨੁਕਸਾਨ ਹੁੰਦਾ। ਇਹ 'ਚ ਹੈਗਾ ਇੱਕ ABS ਦਾ ਟਰੱਕ ਦਾ ਹਨਾ, ਇੱਕ ਹੈਗਾ ਟ੍ਰੇਲਰ ਦਾ ਤੇ ਇੱਕ ਹੈਗਾ ਹਿੱਲ ਸਿਸਟਮ ਵਾਲਾ। ਵੈਸੇ ਸਾਈਨ ਗਲਤ ਆ ਗਏ, ਜਦੋਂ ਆਉਂਦੇ ਨਾ ਟਰੱਕ ਬਹੁਤ ਝਟਕੇ ਮਾਰਦਾ, ਨਾ ਕਰੂਜ਼ ਤੇ ਲੱਗਦਾ ਹਨਾ। ਤੇ ਨੰਬਰ 2 ਤੇ ਕੀ ਆ, ਇਹਦੇ ਨਾਲ ਇਹਦਾ ਨੁਕਸਾਨ ਇੱਕ ਹੋਰ ਕੀ, ਜੇ ਟਰੱਕ ਸਲਿੱਪ ਮਾਰੂਗਾ ਨਹੀਂ, ਵਿੱਚ ਸਾਈਨ ਆ ਜਾਂਦਾ ਹੁੰਦਾ ਵੀ ਟਰੱਕ ਸਲਿੱਪ ਮਾਰ ਰਿਹਾ ਵੀ ਰੋਡ ਤੇ, ਇਹਦੇ ਨਾਲ ਉਹ ਨਹੀਂ ਆਉਂਦਾ ਕਿਉਂਕਿ ਉਹ ਪਹਿਲਾਂ ਹੀ ਆ ਗਿਆ ਹੈਗਾ ਵੀ ABS ਦਾ। ਇਹ ਕੱਲ੍ਹ ਨੂੰ ਕਰਾਵਾਂਗੇ ਯਾਰ ਲਾਜ਼ਮੀ। ਇਹ ਦੋ ਤਿੰਨ ਕੰਮ ਆ, ਇੱਕ ਇਹ ਆ, ਇੱਕ ਨੰਬਰ ਪਲੇਟ ਤੇ ਕਬਜ਼ਾ ਪਾਉਣਾਗਾ, ਇੱਕ ਨੰਬਰ ਪਲੇਟ ਤੇ ਲਾਈਟ ਖਰਾਬ ਹੋ ਗਈ ਮਗਰਲੀ ਦੀ, ਉਹ ਜਿਹੜੀ ਛੋਟੀ ਜਿਹੀ ਹੁੰਦੀ ਆ, ਤੇ ਇੱਕ ਮੂਹਰਲੀ ਬੰਪਰ ਵਾਲੀ ਉਹ ਆ ਲਾਈਟ ਦੀ ਟਿਊਬ ਚੇਂਜ ਕਰਨੀ। ਇਹ ਤਾਂ ਆਪ ਹੀ ਕਰ ਲੂੰ ਮੈਂ ਇਸ ਕੰਮ। ਆ ਵਿੰਡਸ਼ੀਲਡ ਚੇਂਜ ਕਰਾਉਣੀ ਆ ਆਪਾਂ, ਇਹ ਕਰਾਈ ਦਵਾਂਗੇ ਮੁੜ ਕੇ ਯਾਰ। ਮੈਨੂੰ ਪਤਾ ਵੱਧ ਜਾਣੀ ਆ ਹੁਣ, ਤੇੜ ਬਹੁਤ ਜ਼ਿਆਦਾ ਵੱਧ ਗਈ ਆ ਸਨੋ ਨਾਲ ਨਾ, ਹੀਟ ਛੱਡਣੀ ਪੈਂਦੀ ਆ ਜਦੋਂ ਮੂਹਰੇ, ਉਹਦੇ ਕਰਕੇ ਉਹ ਫਰੀਜ਼ਿੰਗ ਰੇਨ 'ਚ ਮੈਂ ਛੱਡਦਾ ਹੂੰ ਤਾਂ ਮੈਂ ਚਲਾਉਂਦਾ ਹੀ ਨਹੀਂ ਬੰਕ ਆਹ ਹੀਟ ਫਰੰਟ ਸ਼ੀਸ਼ੇ ਤੇ, ਤਾਂ ਕਰਕੇ ਵੀਰਿਓ, ਤਾਂ ਕਰਕੇ। ਅਗਨੇਸ਼ ਆ ਗਏ ਆ, ਉਹਦੇ ਕਹਿਣਗੇ ਪੂਰੇ 7 ਮਿੰਟ ਰਹਿ ਗਏ, 7 ਜਮਾ ਪੂਰੇ ਪੂਰੇ ਬੁੱਕ ਤੇ। ਇੱਥੇ ਆਹ ਪੈਟਰੋ ਦਾ ਪੰਪ ਹੈਗਾ ਇਹ ਅਗਨੇਸ਼, ਸ਼ਹਿਰ ਕ੍ਰਾਸ ਕਰਨ ਸਾਰ ਹੀ ਹੈਗਾ। ਵਧੀਆ, ਇੱਥੇ ਅੱਗੇ ਵੀ ਰੁਕਿਆ ਨੇ, ਇਹਨਾਂ ਦੀ ਵਾਸ਼ਰੂਮ ਹੈਗਾ ਨਾਲੇ ਇੱਥੇ, ਤੇ ਉਹਦਾ ਇੱਕੋ ਹੀ ਹੈਗਾ, ਜੇ ਬੋਰੀ ਹੁੰਦੀ ਆ ਉਹ ਖੋਲ ਦਿੰਦੀ ਆ, ਨਹੀਂ ਉੱਥੋਂ ਕਾਰਡ ਨਾਲ ਖੋਲਿਆ ਜਾਂਦਾ ਹੁੰਦਾ, ਜਿਹੜੇ ਨਾਲ ਆਪਾਂ ਤੇਲ ਨਹੀਂ ਭਰਾਉਂਦੇ ਉਹਦੇ ਨਾਲ ਹੀ 8 ਨੰਬਰ ਨੱਪ ਕੇ ਖੋਲਿਆ ਜਾਂਦਾ ਹੁੰਦਾ ਵਧੀਆ। ਤੇ ਸਾਰੇ 7 ਮਿੰਟ ਬੁੱਕ ਬਚੀ ਆ 13 ਘੰਟਿਆਂ ਚੋਂ। ਇਹ ਸੁਬਾਹ ਦੇ ਤੁਰੇ ਵੇ ਆ ਤੇ 11:30 ਵਜੇ ਪਹੁੰਚੇ ਇੱਥੇ। ਠੰਡ ਕਿੰਨੀ ਆ ਬਾਬਾ, ਠੰਡ ਹੀ ਬੜੀ ਆ ਯਾਰ ਬਾਹਰ ਤਾਂ। 16 ਦਾ ਟਰੱਕ ਹੀ ਸ਼ੋਅ ਕਰੀ ਜਾਂਦਾ ਤੇ ਫੀਲਜ਼ ਲਾਈਕ 20 ਤੋਂ ਉੱਤੇ ਹੋਊਗਾ। ਠੀਕ ਆ, ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਹਜੇ ਵੀ ਨਹੀਂ ਕੀਤਾ YouTube ਤੇ, ਤੇ ਨਾਲ ਦੀ ਨਾਲ ਬੈਲ ਆਈਕਨ, Facebook ਵਾਲੇ ਕਰ ਲਓ ਫੋਲੋ, ਤੇ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਤੇ ਓਕੇ, ਤੇ ਲਵ you. Truck ਭਰ ਕੇ ਮਿਲਦੇ ਆਂ ਫੇਰ।